ਜੋਨ ਮਾਂਗਟ ਤੋ ਜਿਲ੍ਹਾ ਪ੍ਰੀਸ਼ਦ ਦੇ ਜਿੱਤ ਪ੍ਰਾਪਤ ਕਰਨ ਵਾਲੇ ਉਮੀਦਵਾਰ ਤਾਜਪਰਵਿੰਦਰ ਸਿੰਘ ਸੋਨੂੰ ਸਾਡੇ ਨਾਲ ਮੌਜੂਦ ਆ। ਇਸ ਵਕਤ ਸਮਾਂ ਰਾਤ ਗਿਆਰਾਂ ਤੋਂ ਬਾਰਾਂ ਵਜੇ ਦਾ ਹੋ ਚੁੱਕਿਆ ਔਰ ਸਮਾਂ ਬਹੁਤ ਜ਼ਿਆਦਾ ਹੋ ਚੁੱਕਿਆ ਔਰ ਲੋਕ ਜਿਹੜੇ ਬੜੇ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਸੀ ਉਹ ਸੋ ਚੁੱਕੇ ਆ, ਕਿਉਂਕਿ ਟਾਈਮ ਬਹੁਤ ਜ਼ਿਆਦਾ ਹੋ ਚੁੱਕਿਆ ਔਰ ਮੌਕੇ ਤੇ ਮੌਜੂਦ ਆ। ਸੋ ਗੱਲਬਾਤ ਕਰ ਲੈਂਦੇ ਆ। ਤਾਜਪਰਵਿੰਦਰ ਜੀ, ਪਹਿਲਾਂ ਤਾਂ punjab singh channel ਤੇ ਬਹੁਤ-ਬਹੁਤ ਸਵਾਗਤ ਆ ਔਰ ਬਹੁਤ-ਬਹੁਤ ਤੁਹਾਨੂੰ ਜਿਹੜੀਆਂ ਮੁਬਾਰਕਾਂ ਜਿਹੜੀ ਤੁਸੀਂ ਇੱਕ ਵੱਡੀ ਜਿੱਤ ਪ੍ਰਾਪਤ ਕੀਤੀ।
ਸਾਹਿਬ ਹੱਥ ਵਡਿਆਈਆਂ ਜਿਸ ਭਾਵੇ ਤਿਸ ਦੇ। ਇਹ ਜਿਹੜੀ ਵਡਿਆਈ ਆ ਉਹ ਸਾਹਿਬ ਦਿੰਦਾ। ਔਰ ਮੈਂ ਸਾਰੇ ਨਗਰ ਦਾ, ਖਾਸ ਕਰਕੇ ਉਹਦੇ ਚੈਨਲ punjab singh channel ਦਾ ਤੇ ਸਮੂਹ ਨਗਰ ਨਿਵਾਸੀਆਂ ਦਾ, ਮੇਰੇ ਪਿੰਡ ਦੇ ਨਗਰ ਦਾ, ਇਲਾਕੇ ਦਾ ਮੈਂ ਦੇਣ ਨਹੀਂ ਦੇ ਸਕਦਾ, ਜਿਨ੍ਹਾਂ ਨੇ ਅੱਜ ਸੋਨੂੰ ਬਣ ਕੇ ਮੇਰੇ ਨਾਲ ਖੜੇ ਆ।
ਜੀ। ਜੀ।
ਸੋਨੂੰ ਕੋਈ ਲੀਡਰ ਨਹੀਂ ਸੀ, ਸੋਨੂੰ ਇੱਕ ਆਮ ਲੋਕ ਸੀ। ਲੋਕਾਂ ਦੇ ਵਿੱਚ ਇੱਕੋ ਗੱਲ ਸੀ, ਸੋਨੂੰ ਸੋਨੂੰ, ਤੇ ਸੋਨੂੰ ਬਣ ਕੇ ਹੀ ਮੈਂ ਲੋਕਾਂ ਦੇ ਕੰਮ ਕੀਤੇ ਔਰ ਸੋਨੂੰ ਦੇ ਨਾਲ ਲੋਕ ਖੜੇ ਆ। ਜਿਹੜੇ ਕਈ ਵਿਰੋਧੀ ਰੌਲਾ ਪਾਉਂਦੇ ਸੀ ਕਿ ਆਹ ਹੋ ਜਾਣਾ ਉਹ ਹੋ ਜਾਣਾ, ਪਰ ਉਹਨੂੰ ਪਤਾ ਨਹੀਂ ਸੀ ਇੱਕ ਮਾਫੀਆ ਮੇਰੇ ਖਿਲਾਫ ਚੱਲਿਆ ਸੀ ਪੂਰਾ, ਪਰ ਉਹ ਮਾਫੀਆ ਨੂੰ ਪਤਾ ਨਹੀਂ ਸੀ ਕਿ ਮਾਫੀਆ ਦੇ ਜਿਹੜੇ ਲੋਕ ਆਏ ਮੇਰੇ ਨਾਲ ਆ। ਅੱਜ ਲੋਕਾਂ ਨੇ ਮੈਨੂੰ ਜਿਤਾ ਕੇ ਭੇਜਿਆ, ਮੈਨੂੰ ਕੋਈ ਐਸਾ ਪਿੰਡ ਨਹੀਂ ਜਿੱਥੇ ਮੈਂ ਹਾਰਿਆ। ਇਹ ਲੋਕ ਆਪ ਮੁਹਾਰੇ, ਲੋਕਾਂ ਨੇ ਆਪ ਖਰਚਾ ਕੀਤਾ। ਮੈਨੂੰ ਤਾਂ ਸਿਰਫ ਪੰਜ ਦਿਨ ਮਿਲੇ ਆ ਇਲੈਕਸ਼ਨ 'ਚ। ਪਿੰਡ ਦੇ ਵਿੱਚ ਭਰਾ ਆਪਣੇ ਭਤੀਜਾ ਦੀ ਡੈਥ ਹੋਣ ਕਰਕੇ ਕਈ ਵਾਰ ਨਹੀਂ ਵੀ ਜਾ ਹੋਇਆ, ਪਰ ਲੋਕਾਂ ਨੇ ਪੂਰੇ ਆਪ ਮੁਹਾਰੇ ਹੋ ਕੇ ਮੇਰਾ ਸਾਥ ਦਿੱਤਾ ਔਰ ਵੱਡੀ ਜਿੱਤ ਪ੍ਰਾਪਤ ਹੋਈ ਆ। ਔਰ ਪੂਰੇ ਮਾਂਗਟ ਜ਼ੋਨ ਦੇ ਮੈਂ ਸਾਰੇ ਲੋਕਾਂ ਨੂੰ ਵਿਸ਼ਵਾਸ ਦਿਵਾਉਂਦਾ, ਜੋ ਜੋ ਤੁਹਾਡੇ ਸੋਨੂੰ ਨਾਲ ਵਾਅਦੇ ਕੀਤੇ ਆ ਉਹ ਪੂਰੇ ਕਰਾਂਗਾ, ਕਿਉਂਕਿ ਮੈਂ ਇੱਕ ਨੌਜਵਾਨ ਆ। ਮੈਂ ਹਮੇਸ਼ਾ ਹੀ ਬੋਲਦਾ ਸੀ ਕਿ ਨੌਜਵਾਨ ਹੋਣ ਦੇ ਨਾਤੇ ਮੈਂ ਲੋਕਾਂ ਦੇ ਕੰਮ ਕਰਾਂਗਾ। ਔਰ ਮੈਂ ਵਿਸ਼ਵਾਸ ਨਾ ਕਰਦਾ, ਗੁਰੂ ਘਰ ਦੇ ਮੂਹਰੇ ਖੜ ਕੇ ਕਹਿ ਸਕਦਾ ਕਿ ਜੇ ਤੇ ਮੈਨੂੰ ਲੋਕਾਂ ਨੇ ਸੇਵਾ ਦਿੱਤੀ ਆ, ਮੈਂ ਤਨ ਮਨ ਧਨ ਸਾਰੇ ਪਾਸਿਓਂ ਸੇਵਾ ਕਰਾਂਗਾ, ਕਦੇ ਕਮੀ ਨਹੀਂ ਆਉਣ ਦੇਵਾਂਗਾ। ਜਿਸ ਤਰ੍ਹਾਂ ਮੈਂ ਪਿੰਡ ਦੀ ਸੇਵਾ ਕਰਦਾ, ਮੈਂ ਇਸ ਤਰ੍ਹਾਂ ਇਲਾਕੇ ਦੀ ਸੇਵਾ ਕਰਾਂਗਾ। ਅੱਜ ਲੋਕਾਂ ਨੇ ਸੋਨੂੰ ਨੂੰ ਹੀ ਸੋਨੂੰ ਬਣਾਇਆ।
ਜੀ ਸੋਨੂੰ ਜੀ, ਜਿਵੇਂ ਇੱਕ ਟਿਕਟ ਮਿਲਦੀ ਹੈ, ਟਿਕਟ ਦੇ ਦੌਰਾਨ ਇੱਕ ਟੀਮ ਵਰਕ ਹੁੰਦਾ, ਤੁਹਾਡੀ ਟੀਮ ਵਰਕ ਕਿਵੇਂ ਦਾ ਸੀ, ਕਿਵੇਂ ਦਾ ਸਹਿਯੋਗ ਸੀਗਾ, ਕਿਹੜੇ ਕਿਹੜੇ ਤੁਸੀਂ ਨਾਮ ਲੈਣਾ ਚਾਹੋਗੇ ਵੀ ਪਿੱਛੇ ਕਿਹਦਾ ਸਹਿਯੋਗ ਜ਼ਰੂਰ ਰਿਹਾ?
ਦੇਖੋ, ਟੀਮ ਵਰਕ ਕੀ ਸੀ, ਮੈਂ ਕੋਈ ਇਲੈਕਸ਼ਨ ਲੜਨ ਬਾਰੇ ਚਾਹਵਾਨ ਨਹੀਂ ਸੀ, ਨਾ ਮੈਂ ਸੋਚਿਆ ਕਿ ਮੈਂ ਜ਼ਿਲ੍ਹਾ ਪ੍ਰੀਸ਼ਦ ਇਲੈਕਸ਼ਨ ਲੜੂੰਗਾ, ਪਰ ਕਹਿੰਦੇ ਨੇ ਸਾਹਿਬ ਹੱਥ ਵਡਿਆਈਆਂ ਜਿਸ ਭਾਵੇ ਦਿਸਦੇ, ਇੱਕ ਬਿਉਂਤ ਬਣ ਗਈ। ਕਿਸੇ ਬੰਦੇ ਨੂੰ ਹੋਰ ਨੂੰ ਪਾਰਟੀ ਦਾ ਮੈਂ ਬਲਾਕ ਪ੍ਰਧਾਨ ਹੋਣ ਦੇ ਨਾਤੇ ਮੈਂ ਕਿਸੇ ਬੰਦੇ ਹੋਰ ਦਾ ਨਾਮ ਅਪਰੋਚ ਕੀਤਾ ਸੀ। ਕਾਰਨ ਕਈ ਵਾਰੀ ਕੋਈ ਹੋ ਜਾਂਦੀ ਆ ਕਿ ਸਰਕਾਰ ਹੈ ਨਹੀਂ ਜਾਂ ਕੁਛ ਹੋ ਸਕਦਾ, ਉਸ ਕਰਕੇ ਉਹ ਬੰਦੇ ਜਵਾਬ ਦੇ ਕੇ ਤੇ ਕੁਦਰਤੀ ਕਹਿੰਦੇ ਪਰਮਾਤਮਾ ਜੋ ਕਰਦਾ ਚੰਗਾ ਕਰਦਾ, ਐਂਡ ਤੇ ਆ ਕੇ ਗੇਮ ਸੋਨੂੰ ਦੇ ਨਾਲ ਖੜਿਆ ਤੇ ਸੋਨੂੰ ਨੇ, ਸੋਨੂੰ ਪਾਰਟੀ ਦਾ ਵਫਾਦਾਰ ਸੀ ਤੇ ਸੋਨੂੰ ਨੇ ਹੀ ਇਲੈਕਸ਼ਨ ਲੜੀ ਤੇ ਲੋਕਾਂ ਦੇ ਸਹਿਯੋਗ ਨਾਲ ਲੜੀ। ਅੱਜ ਜਿੰਨੇ ਵੀ ਮੇਰੇ ਨਾਲ ਖੜੇ ਆ, ਮੇਰੀ ਸੱਜੀਆਂ ਖੱਬੀਆਂ ਬਾਹਾਂ, ਮੈਂ ਸਾਰਿਆਂ ਦੇ ਸਤਿਕਾਰਯੋਗ, ਇੱਕ ਦਾ ਨਾਮ ਲੈਤਾ ਬਾਕੀ ਗੁੱਸੇ ਹੋ ਜਾਣਗੇ, ਜਿੰਨੇ ਵੀ ਖੜੇ ਸਾਰੇ ਸਤਿਕਾਰਯੋਗ ਆ, ਇਹਨਾਂ ਦੇ ਸਹਿਯੋਗ ਨਾਲ ਲੜੀ ਆ। ਕੋਈ ਮੇਰੀ ਲਾਈਨ ਨਹੀਂ ਸੀ ਕਿ ਮੈਂ ਇਲੈਕਸ਼ਨ ਲੜਨੀ ਆ, ਜੇ ਮੈਨੂੰ ਪਤਾ ਹੁੰਦਾ ਮੈਂ ਇਲੈਕਸ਼ਨ ਲੜਨੀ ਆ ਤਾਂ ਮੈਂ ਉਸ ਹਿਸਾਬ ਨਾਲ ਪਲੈਨਿੰਗ ਕਰਦਾ। ਕਈ ਪਿੰਡਾਂ ਤਾਂ ਮੇਰੇ ਤੋਂ ਜਾਇਆ ਹੀ ਨਹੀਂ ਹੋਇਆ, ਕਿਉਂਕਿ ਪਿੰਡ ਬਹੁਤ ਜ਼ਿਆਦਾ ਸੀ, ਸੱਤਰ ਪਿੰਡ ਸੀ। ਖਾਸ ਕਰਕੇ ਮੇਰੇ ਆਪਦੇ ਪਿੰਡ ਵਿੱਚ ਵੀ ਨਹੀਂ ਜਾ ਹੋਇਆ ਲੋਕਾਂ ਨੂੰ ਕਹਿਣ ਵਾਸਤੇ ਕਿ ਭਾਈ ਖਿਆਲ ਰੱਖਿਓ, ਤੁਹਾਡਾ ਬੇਟਾ ਖੜਾ ਵੋਟਾਂ ਦੇ ਵਿੱਚ। ਕਾਰਨ ਹਾਲਾਤ ਇਹ ਬਣ ਗਏ ਸੀ ਕਿ ਦਿਨ ਹੀ ਥੋੜੇ ਮਿਲੇ ਆ, ਦਿਨ ਥੋੜੇ ਮਿਲਣ ਕਰਕੇ ਸੱਤਰ ਪਿੰਡ ਸੀ, ਸੱਤਰ ਬੂਥ ਸੀ, ਉਣੰਜਾ ਪਿੰਡ ਸੀ, ਜਿਸ ਕਰਕੇ ਮੇਰੇ ਤੋਂ ਕਈ ਪਿੰਡਾਂ ਵਿੱਚ ਜਾ ਨਹੀਂ ਹੋਇਆ, ਕਈ ਲੋਕਾਂ ਨਾਲ ਰਾਬਤਾ ਨਹੀਂ ਕਾਇਮ ਹੋਇਆ।
ਜੀ।
ਜੇ ਮੈਨੂੰ ਦਿਨ ਹੋਰ ਮਿਲਦੇ ਤਾਂ ਮੈਂ ਹੋਰ ਵੱਡੀ ਲੀਡ ਨਾਲ ਜਿੱਤਦਾ, ਪਰ ਇਹ ਜਿੱਤ ਆ, ਇਹ ਲੋਕਾਂ ਦੀ ਜਿੱਤ ਆ, ਇਹ ਆਮ ਪਬਲਿਕ ਦੀ ਜਿੱਤ ਹੋਈ ਅੱਜ।
ਜੀ, ਤਾਂ ਇੱਕ ਜ਼ਰੂਰ ਜਾਣਕਾਰੀ ਦਿਓ, ਜਿਵੇਂ ਅਸੀਂ ਪਹਿਲੇ ਦਿਨ ਤੋਂ ਤੁਸੀਂ ਲਗਾਤਾਰ ਚੋਣ ਪ੍ਰਚਾਰ ਵੀ ਕਰ ਰਹੇ ਸੀਗੇ, ਕੋਈ ਮਨ ਦੇ ਉਮੀਦ ਸੀ ਕਿ ਤੁਸੀਂ ਐਡੀ ਲੀਡ ਨਾਲ ਜਿੱਤ ਪਾਓਗੇ?
ਬਿਲਕੁਲ, ਮੈਨੂੰ ਆਸ ਤੇ ਵਿਸ਼ਵਾਸ ਸੀ।
ਜੀ।
ਆਸ ਤੇ ਵਿਸ਼ਵਾਸ ਤਾਂ ਸੀ ਕਿਉਂਕਿ ਮੈਂ ਲੋਕਾਂ ਨਾਲ ਖੜਦਾ ਸੀ ਤੇ ਲੋਕ ਮੇਰੇ ਨਾਲ ਖੜਨਗੇ। ਮੈਨੂੰ ਇਹ ਹੈਗਾ ਸੀ ਕਿ ਯਾਰ ਜੇ ਆਪਾਂ ਜੇ ਲੋਕਾਂ ਨਾਲ ਖੜਦੇ ਹਾਂ ਤਾਂ ਲੋਕ ਆਪਣੇ ਨਾਲ ਖੜਨਗੇ।
ਹੂੰ
ਇਸ ਆਸ ਤੇ ਮੈਂ ਇਲੈਕਸ਼ਨ ਲੜਿਆ ਸੀ। ਮੈਂ ਹਰ ਸਟੇਜ ਤੇ ਇਹ ਬੋਲਦਾ ਸੀ।
ਹੂੰ ਇੱਕ ਦਾਅਵਾ ਤੇ ਇੱਕ ਵਿਸ਼ਵਾਸ ਬੜਾ ਸੀ, ਕਿਉਂਕਿ ਵਿਰੋਧੀ ਧਿਰ ਨੂੰ ਸਿੱਧਾ ਟਾਰਗੇਟ ਕਰ ਰਹੇ ਸੀ ਤੁਸੀਂ ਕਿ ਹਲਕੇ ਦੇ ਵਿੱਚ ਵਿਚਰਿਆ ਹੋਇਆ, ਲੋਕਾਂ ਨੇ ਦੱਸਣਾ, ਬਾਰ-ਬਾਰ ਇੱਕੋ ਗੱਲ ਦੁਹਰਾ ਰਹੀ ਸੀ ਕਿ ਅਗਰ ਹਲਕੇ ਦੇ ਵਿੱਚ ਵਿਕਾਸ ਕੀਤਾ ਹੁੰਦਾ ਉਹ ਵੀ ਜਿੱਤਣਗੇ, ਪਰ ਉਹ ਲੋਕਾਂ ਨੇ ਦੱਸਣਾ ਵਾ ਵੀ ਉਹ ਜਿੱਤ ਪ੍ਰਾਪਤ ਕੀਤੀ ਹੈ।
ਤੁਸੀਂ
ਇਹ ਗੱਲਾਂ ਵੀ
ਦੇਖੋ, ਮੰਤਰੀ ਦਾ ਹਲਕਾ ਹੋਵੇ ਤੇ ਮੰਤਰੀ ਹਰ ਪਿੰਡ ਦੇ ਵਿੱਚ ਇਲੈਕਸ਼ਨ ਲੜਿਆ ਹੋਵੇ, ਮੇਰੇ ਖਿਲਾਫ ਚਾਰ ਐਮਐਲਏ, ਲੁਧਿਆਣੇ ਦੀ ਮੇਅਰ ਤੇ ਤੀਹ ਪੱਚੀ ਦੀ ਕੌਂਸਲਰ, ਆਪ ਮੰਤਰੀ।
ਜੀ ਹੂੰ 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 ਹੂੰ
ਤੁਸੀਂ ਦੇਖਿਆ ਹੋਣਾ, ਚੈਨਲ ਕੱਢ ਕੇ ਦੇਖੋ, ਤਿੰਨ ਮੈਂ ਐਮਐਲਏ ਲੱਗੇ ਸੀ, ਭੋਲਾ ਗਰੇਵਾਲ, ਚੌਧਰੀ ਮਦਨ ਲਾਲ ਬੱਗਾ, ਚੇ ਵਿਜੇ ਦਾਨਮ ਤੇ ਹਰਦੀਪ ਮੁੰਡੀਆਂ ਉਹਦਾ ਭਾਈ, ਤਕਰੀਬਨ ਪੰਜ ਸੱਤ ਚੇਅਰਮੈਨ ਵੀ ਲੱਗੇ ਹੋਏ ਸੀ ਮੈਨੂੰ ਹਰਾਉਣ ਵਾਸਤੇ।
ਜੀ। ਹੂੰ ਜੀ ਹੂੰ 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 ਹੂੰ
ਪਰ ਕਹਿੰਦੇ ਸਾਹਿਬ ਹੱਥ ਵਡਿਆਈਆਂ ਜਿਸ ਭਾਵੇ ਦਿਸਦੀ ਆ ਮੇਰਾ ਮਾਲਕ ਬੈਠਾ।
ਹੂੰ
ਮੈਂ ਇਹਦੀ ਓਟ ਆਸਰੇ ਲੈ ਕੇ ਚੱਲਦਾ ਸੀ, ਪਰ ਲੋਕਾਂ ਦਾ ਲੋਕਾਂ ਦਾ ਵਿਸ਼ਵਾਸ ਸੀ ਕਿ ਸੋਨੂੰ ਜਿੱਤੂਗਾ ਔਰ ਲੋਕਾਂ ਨੇ ਸੋਨੂੰ ਹੀ ਜਿਤਾਇਆ।
ਜੀ
ਹਾਂ, ਇਸ ਕਰਕੇ ਇਹ ਜਿੱਤ ਮੇਰੀ ਨਹੀਂ ਹੋਈ, ਇਹ ਲੋਕਾਂ ਦੀ ਜਿੱਤ ਹੋਈ ਆ।
ਜੀ।
ਜਿਸ ਤਰ੍ਹਾਂ ਮੈਂ ਅੱਗੇ ਕੰਮ ਕਰਦਾ, ਮੈਂ ਉਸ ਉਸ ਦੁੱਗਣੀ ਰਫ਼ਤਾਰ ਨਾਲ ਹੋਰ ਕਰਨਾ।
ਹੂੰ
ਆਉਣ ਵਾਲੇ ਸਮੇਂ 'ਚ ਮੇਰੇ ਲਈ ਬਹੁਤ ਔਕੜਾਂ।
ਜੀ।
ਠੀਕ ਆ, ਮੈਂ ਜਿੱਤਿਆ ਵਾਂ, ਮੈਂ ਲੋਕਾਂ ਨਾਲ ਵਿਸ਼ਵਾਸ ਕਰਕੇ ਜਿੱਤਿਆ।
ਹੂੰ
ਅੱਜ ਹਾਲਾਤ ਕੀ ਆ, ਸਾਡੇ ਪਿੰਡ 'ਚ ਰੋਡ ਨਹੀਂ, ਸੜਕਾਂ ਨਹੀਂ। ਹੁਣ ਮੈਂ ਮੰਤਰੀ ਨੂੰ ਦਿਖਾਊਂਗਾ ਕਿਵੇਂ ਕੰਮ ਹੁੰਦੇ ਆ, ਕਿਉਂਕਿ ਮੈਂ ਜ਼ਿਲ੍ਹਾ ਪ੍ਰੀਸ਼ਦ ਵਿੱਚ ਜਾਊਂਗਾ ਤੇ ਮੈਂ ਫੰਡ ਲੈ ਕੇ ਆਊਂਗਾ, ਕਿਉਂਕਿ ਜ਼ਿਲ੍ਹਾ ਪ੍ਰੀਸ਼ਦ ਦੀ ਪਾਵਰ ਬਹੁਤ ਵੱਡੀ ਹੁੰਦੀ ਆ।
ਹੂੰ ਹੂੰ ਜੀ। ਹੂੰ
ਸੱਤਰ ਪਿੰਡ ਆ, ਦੂਜਾ ਮਿਨੀ ਐਮਐਲਏ ਕਿਹਾ ਜਾਂਦਾ ਵਾ।
ਹੂੰ ਹੂੰ
ਮੈਂ ਫੰਡ ਵੀ ਲਿਆ ਕੇ ਦਊਂਗਾ ਤੇ ਲੋਕਾਂ ਨੂੰ ਵਿਕਾਸ ਕਰਕੇ ਵੀ ਦਿਖਾਊਂਗਾ।
ਹੂੰ
ਜਿੱਥੇ ਨਹੀਂ ਹੋਊਗਾ ਤੇ ਮੰਤਰੀ ਨੂੰ ਮੈਂ ਸੜਕਾਂ ਤੇ ਵੀ ਘੁਮਾਊਂਗਾ। ਇਹ ਮੇਰਾ ਵਾਅਦਾ ਰਿਹਾ ਲੋਕਾਂ ਨਾਲ।
ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਤੋਂ ਸੁਖਦੇਵ ਸਿੰਘ ਹੋਣੀ ਮੌਜੂਦ ਆ। ਸੁਖਦੇਵ ਜੀ, ਮੈਂ ਤੁਹਾਡੇ ਤੁਹਾਡੇ ਤੋਂ ਪੁੱਛਣਾ ਚਾਹਾਂਗਾ ਕਿ ਅਕਸਰ ਦੇਖਿਆ ਕਿ ਜਿਹੜੇ ਕਿਸਾਨ ਯੂਨੀਅਨ ਦੇ ਆਗੂ ਹੁੰਦੇ ਆ ਉਹ ਜ਼ਿਆਦਾਤਰ ਪਾਰਟੀਆਂ ਤੋਂ ਬੜਾ ਵੱਖ ਹੁੰਦੇ ਆ ਨਾ, ਵੀ ਪਾਰਟੀਆਂ ਦੇ ਨਾਲ ਕਿਤੇ ਨਾ ਕਿਤੇ ਉਹਨਾਂ ਦਾ ਕਿਤੇ ਨਾ ਕਿਤੇ ਨਾਤਾ ਕਿਤੇ ਨਾ ਕਾਇਮ ਨਹੀਂ ਹੁੰਦਾ। ਤੁਹਾਨੂੰ ਕਿਉਂ ਲੱਗਿਆ ਕਿ ਤਾਜਪਰਵਿੰਦਰ ਸਿੰਘ ਸੋਨੀ ਉਹਨਾਂ ਦਾ ਸਹਿਯੋਗ ਦੇਣਾ ਚਾਹੀਦਾ?
ਤੁਹਾਨੂੰ ਕਿਹਨੇ ਕਹਿਤਾ ਅਸੀਂ ਸਹਿਯੋਗ ਕਰ ਰਹੇ ਹਾਂ ਪਾਰਟੀਆਂ ਦਾ?
ਜੀ?
ਅਸੀਂ ਕਿਸੇ ਪਾਰਟੀ ਦੇ ਨਾਲ ਨਹੀਂ ਰੱਖਦੇ ਹੈਗੇ ਰਾਬਤਾ, ਠੀਕ ਹੈ ਨਾ?
ਨਹੀਂ, ਅੱਜ ਨਾਲ ਉਹ ਲੋਕ ਦੇਖਣ ਵਾਲੇ ਕਹਿਣਗੇ ਕਿ ਸ਼ਾਇਦ ਸੁਖਦੇਵ ਹੋਣੀ ਵੀ ਸੋਨੂੰ ਉਹਨਾਂ ਨੂੰ ਸਪੋਰਟ ਕਰ ਰਹੇ ਆ ਜਾਂ ਸਹਿਯੋਗ ਦੇ ਰਹੇ ਹੋ।
ਕਿਸਾਨ ਯੂਨੀਅਨ ਦੇਖੋ, ਉਹਦੇ ਵਿੱਚ ਇੱਕ ਦੋ ਚੀਜ਼ਾਂ ਨੇ। ਪਹਿਲੀ ਗੱਲ ਤਾਂ ਅਸੀਂ ਮਾਸੀ ਮਾਸੀਆਂ ਦੇ ਪੁੱਤ ਹਾਂ, ਠੀਕ ਹੈ ਨਾ, ਭਰਾ ਵਾ ਰਿਸ਼ਤੇਦਾਰੀ ਦੇ ਵਿੱਚੋਂ, ਤੇ ਇਹਨਾਂ ਦੇ ਫਾਦਰ ਸਾਹਿਬ ਦੇ ਨਾਲ, ਸਾਡੇ ਮਾਸੜ ਦੇ ਨਾਲ ਅਸੀਂ ਬਹੁਤ ਵਿਚਰੇ ਆ।
ਜੀ, ਹੂੰ ਹੂੰ ਹੂੰ
ਸਾਡਾ ਵੀ ਕਿਤੇ ਕੰਮ ਅੜ ਜਾਂਦਾ ਸੀ, ਉਹਨਾਂ ਦਾ ਸਹਾਰਾ ਲਈਦਾ, ਮਾਸੜ ਜੀ ਆਹ ਕੰਮ ਕਰਨਾ।
ਹੂੰ।
ਅਗਲੀ ਗੱਲ ਇਹ ਆ ਵੀ ਇਹਨਾਂ ਨੇ ਕੰਮ ਕਰਿਆ ਸੀਗਾ, ਠੀਕ ਹੈ ਨਾ, ਚਾਹੇ ਉਹ ਬੰਨ ਵਾਲਾ ਮੁੱਦਾ ਸੀਗਾ ਆਪਣੇ, ਚਾਹੇ ਫਿਰ ਟਿੱਪਰਾਂ ਵਾਲਾ ਮਾਮਲਾ ਸੀਗਾ।
ਹੂੰ। ਹੂੰ। ਹੂੰ।
ਯਾਰ ਇੱਕ ਬੰਦਾ ਜਨਤਾ ਦੀ ਖਾਤਰ ਲੜਦਾ, ਪਰਚੇ ਤੱਕ ਕਰਾ ਲੈਂਦਾ, ਫਿਰ ਜਨਤਾ ਕਿਉਂ ਨਾ ਖੜੇ?
ਹੂੰ। ਹੂੰ।
ਤੁਸੀਂ ਦੱਸੋ ਵੀ ਜੇ ਇਹਦੇ ਨਾਲ ਨਹੀਂ ਤਾਂ ਖੜਦੇ ਤਾਂ ਫਿਰ ਕਿਹਦੇ ਨਾਲ ਖੜਦੇ ਦੱਸੋ?
ਹੂੰ।
ਇੱਕ ਬੰਦਾ ਪਰਚੇ ਵੀ ਕਰਾ ਲੈਂਦਾ ਵਾ, ਤਰੀਕਾਂ ਭੁਗਤਦਾ ਵਾ, ਪੁਲਿਸ ਚੱਕ ਕੇ ਲੈ ਜਾਂਦੀ ਹੈ।
ਹੂੰ।
ਹੁਣ ਉਹ ਜਿਹੜੇ ਗੂੰਗਿਆਂ ਦੇ ਨਾਲ ਖੜ ਜਵੇ ਬੰਦਾ, ਜਿਹੜਾ ਬੰਦਾ ਬੋਲਣਾ ਹੀ ਨਹੀਂ। ਔਰ ਜਿਹੜੇ ਅੱਜ ਤੋਂ ਬਾਅਦ ਹੁਣ ਤੁਸੀਂ ਦੇਖੋ ਵੀ ਹੁਣ ਕਈ ਜਿੱਤ ਵੀ ਗਏ ਨੇ, ਠੀਕ ਹੈ ਨਾ, ਉਹਨਾਂ ਨੇ ਗੂੰਗੇ ਜੇ ਬਣ ਕੇ ਫਿਰ ਆਰਾਮ ਦੇ ਨਾਲ ਇੱਥੇ ਪਿੰਡਾਂ 'ਚ ਘੁੰਮੀ ਜਾਣਾ, ਕਿਤੇ ਮੋਰਚਾ ਨਹੀਂ ਲਾਣਾ, ਕਿਸੇ ਧਰਨੇ ਤੇ ਨਹੀਂ ਜਾਣਾ, ਕਿਤੇ ਹੱਕਾਂ ਦੀ ਖਾਤਰ ਲੋਕਾਂ ਦੇ ਬੋਲਣਾ ਹੀ ਨਹੀਂ ਹੈਗਾ।
ਹੂੰ। ਹੂੰ।
ਫਿਰ ਉਹਨਾਂ ਦੇ ਬੰਦਿਆਂ ਦੇ ਨਾਲ ਤੁਸੀਂ ਦੱਸੋ ਵੀ ਕੀ ਕਿਵੇਂ ਤੁਸੀਂ ਮਦਦ ਕਰੋਗੇ ਉਹਨਾਂ ਦੀ?
ਜੀ।
ਠੀਕ ਹੈ ਨਾ। ਸੋ ਗੱਲਾਂ ਇਹ ਗੱਲਾਂ ਵਾ, ਜਿਹੜਾ ਬੰਦਾ ਆਪਣੀ ਖਾਤਰ ਜਨਤਾ ਦੀ ਖਾਤਰ ਖੜਦਾ, ਫਿਰ ਦਿਲ ਕਰਦਾ ਵੀ ਉਹਦੇ ਨਾਲ ਖੜੀਏ, ਔਰ ਸਾਡੀ ਇੱਕ ਰਿਸ਼ਤੇਦਾਰੀ ਆ, ਠੀਕ ਆ।
ਹੂੰ। ਇਹ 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 ਵੀ ਅਕਸਰ ਦੇਖਦੇ ਆ ਨਾ ਕਿ ਅ, ਭਾਈਚਾਰਾ ਅ, ਕਿਤੇ ਨਾ ਕਿਤੇ ਜੇ ਅਗਰ ਆਪਣੇ ਪਿੰਡ ਵਿਹੜੇ ਚੋਂ ਕੋਈ ਖੜਦਾ ਵਾ, ਇਹ ਲੱਗਦਾ ਨਹੀਂ ਕਿ ਆਪਾਂ ਨੂੰ ਰਾਜਨੀਤਿਕ ਪਾਰਟੀ ਤੋਂ ਉੱਪਰ ਉੱਠ ਕੇ ਭਾਈਚਾਰੇ ਦਾ ਸਹਿਯੋਗ ਜ਼ਰੂਰ ਦੇਣਾ ਚਾਹੀਦਾ?
ਬਿਲਕੁਲ ਦੇਣਾ ਚਾਹੀਦਾ। ਮੈਂ ਕਹਿੰਦਾ ਜੇ ਇੱਦਾਂ ਜਨਤਾ ਜਿਹੜੀ ਆ ਕੰਮ ਵਾਲਿਆਂ ਨਾਲ ਖੜਨ ਲੱਗ ਜਾਵੇ ਤਾਂ ਫਿਰ ਪ- ਸਮਾਜ ਦਾ ਭਲਾ ਤਾਂ ਫੇਰ ਹੀ ਹੋਣਾ ਨਾ।
ਹੂੰ। ਹੂੰ।
ਜੇ ਤੁਸੀਂ ਬ- ਆਪਾਂ ਉਵੇਂ ਦੇਖੀ ਜਾਂਦੇ ਆ ਵੀ ਹਾਂ ਵੀ ਇਹ ਆਹ ਪਾਰਟੀ ਆਹ ਪਾਰਟੀ, ਇਸੇ ਪਾਰਟੀਬਾਜੀ ਨੇ ਤਾਂ ਸਾਡੇ ਦੇਸ਼ ਦਾ ਜਿਹੜਾ ਬੇੜਾ ਗਰਕ ਕੀਤਾ ਹੈ।
ਹੂੰ।
ਕੰਮ ਕਰਨ ਵਾਲਿਆਂ ਨਾਲ ਖੜੋ, ਠੀਕ ਹੈ ਨਾ।
ਜੀ।
ਸੋ ਅ, ਜਨਤਾ ਨੂੰ ਖੜਨਾ ਚਾਹੀਦਾ। ਔਰ ਤੁਸੀਂ ਦੇਖੋ ਵੀ ਪਹਿਲਾਂ ਵੀ ਇੱਕ ਵਾਰੀ ਮੇਰੇ ਮੈਨੂੰ ਯਾਦ ਆ, ਅ, ਉਦੋਂ ਮੇਰੇ ਖਿਆਲ ਅਕਾਲੀ ਦਲ ਦੀ ਸਰਕਾਰ ਸੀਗਾ, ਉਦੋਂ ਵੀ ਸਮੇਂ ਦਾ ਮੰਤਰੀ ਸੀਗਾ।
ਹੂੰ। ਹੂੰ। ਹੂੰ।
ਇਹਦਾ ਲੱਕ ਵੀ ਹੁੰਦਾ ਯਾਰ ਕਿਸੇ ਬੰਦੇ ਦਾ, ਹਨਾ।
ਹੂੰ।
ਉਦੋਂ ਵੀ ਇਹ ਕੱਢ ਗਿਆ ਸੀਗਾ, ਸਾਰੇ ਕਹਿੰਦੇ ਸੀ ਵੀ ਬੜੀ ਸਰਕਾਰ ਆ, ਸਰਕਾਰ ਦੇ ਖਿਲਾਫ ਔਖਾ, ਪਰ ਉਦੋਂ ਵੀ ਕੱਢ ਗਿਆ ਸੀ।
ਹੂੰ।
ਉਦੋਂ ਵੀ ਮੰਤਰੀ ਸੀਗਾ ਐਮ ਐਲ ਏ, ਤੇ ਹੁਣ ਵੀ ਹਲਕਾ ਸਾਹਨੇਵਾਲ ਦੇ ਵਿੱਚੋਂ ਹੀ ਐਮ ਐਲ ਏ ਜਿਹੜਾ ਉਹ ਮੰਤਰੀ ਬਣਿਆ। ਕਿਸੇ ਸਰਕਾਰ ਦੇ ਖਿਲਾਫ
ਇੱਕ ਇੱਕ ਗੱਲ ਬੜੀ ਅ, ਹੈਰਾਨ ਕਰ ਦੇਣੀ ਵਾਲੀ ਗੱਲ ਆ ਨਾ, ਜਿੰਨੀ ਵਾਰੀ ਚੋਣ ਲੜੇ ਉਨੀ ਵਾਰੀ ਵਿਰੋਧੀ ਧਿਰ ਹੁੰਦੀ ਹੈ ਸਾਹਮਣੇ, ਵਿਰੋਧੀ ਧਿਰ ਤੋਂ ਜਿੱਤਣਾ ਇੱਕ ਅ, ਬੜੀ ਇਹ ਕਹਿ ਦਿੰਦਾ ਕਿ ਚੈਲੰਜ ਹੁੰਦਾ ਵਾ।
ਇਹ ਬਹੁਤ ਵੱਡਾ ਚੈਲੰਜ ਆ, ਥੋੜ੍ਹਾ ਜਿਹਾ ਨਹੀਂ, ਇਹ ਬਹੁਤ ਵੱਡਾ ਚੈਲੰਜ ਆ।
ਹੂੰ। ਹੂੰ।
ਔਰ ਇਹ ਉਹੀ ਬੰਦਾ ਕੱਢ ਸਕਦਾ ਜਿਹਦੇ ਤੇ ਸਤਿਗੁਰ ਦੀ ਕਿਰਪਾ ਹੋਵੇ, ਇਹ ਵੀ ਗੱਲ ਹੈਗੀ ਆ, ਠੀਕ ਹੈ।
ਹੂੰ। ਜੀ।
ਹਾਂ, ਇਸ ਚੀਜ਼ ਦਾ ਇਹ ਚੀਜ਼ ਕਾਫੀ ਮਾਇਨੇ ਰਖਾਉਂਦੀ ਆ। ਔਰ ਇੱਕ ਇਹ ਵੀ ਆ ਵੀ ਸਾਡੇ ਹਲਕੇ ਦੇ ਵਿੱਚ ਸਰਕਾਰ ਨੇ ਕੀਤਾ ਵੀ ਕੁਛ ਨਹੀਂ ਸੀ।
ਹੂੰ।
ਹੁਣ ਮੰਗਲੀ ਤੋਂ ਮੇਰੇ ਖਿਆਲ ਦੇ ਵਿੱਚ ਇਹਨਾਂ ਨੂੰ ਚੌਦਾਂ ਵੋਟਾਂ ਪਈਆਂ, ਆਮ ਆਦਮੀ ਪਾਰਟੀ ਨੂੰ ਚੌਦਾਂ ਵੋਟਾਂ ਪਈਆਂ।
ਜੀ। ਹੂੰ।
ਉਹ ਇੱਕ ਸਰਕਾਰ ਨੂੰ ਸ਼ੀਸ਼ਾ ਦਿਖਾਇਆ ਵੀ ਜਦ ਸਾਡੇ ਉਹ ਇੱਕ ਨੀਂਹ ਪੱਥਰ ਜਿਹਾ ਉੱਥੇ ਰੱਖ ਕੇ, ਪਹਿਲੀ ਗੱਲ ਤਾਂ ਇਹਨਾਂ ਨੂੰ ਇਹ ਨਹੀਂ ਪਤਾ ਵੀ ਨੀਂਹ ਪੱਥਰ ਕੀ ਹੁੰਦਾ, ਉਦਘਾਟਨ ਕੀ ਹੁੰਦਾ।
ਹੂੰ। ਹੂੰ।
ਸੜਕ ਉੱਥੇ ਬਣਾਈ ਨਹੀਂ, ਡੇਢ ਮਹੀਨਾ ਹੋ ਗਿਆ, ਦੋ ਮਹੀਨੇ ਉੱਥੇ ਉਦਘਾਟਨ ਕਰਕੇ ਚਲੇ ਗਿਆ ਮੰਤਰੀ।
ਹੂੰ।
ਨੀਂਹ ਪੱਥਰ ਤਾਂ ਰੱਖਦੇ ਹੁੰਦੇ ਆ ਜਿਹੜੀਆਂ ਕੋਈ ਪਹਿਲੀ ਵਾਰੀ ਸੜਕ ਬਣਨੀ ਹੋਵੇ, ਬਣੀਆਂ ਹੋਈਆਂ ਜਿਹੜੀਆਂ ਪਹਿਲੀਆਂ ਸੜਕਾਂ ਲੁੱਕੇ ਪਾਉਣੀ ਸੀਗੀ, ਉਹਦਾ ਕਹਿੰਦੇ ਉਦਘਾਟਨ ਵੀ ਕਰਦਾ, ਸੜਕ ਬਣਾਈ ਨਹੀਂ। ਹੁਣ ਪਤਾ ਨਹੀਂ ਤਾਂ ਉਹਦੇ ਕਾਗਜ਼ਾਂ ਦੇ ਵਿੱਚ ਹੀ ਪੈਸੇ ਖਾ ਕੇ ਉਹ ਬਣਾਉਣੀ ਆ ਕਿ ਨਹੀਂ ਬਣਾਉਣੀ।
ਅੱਛਾ, ਮੰਤਰੀ ਸਾਹਿਬ ਦੇ ਬੋਲ ਆ, ਕਹਿੰਦੇ ਹਲਕੇ ਦੇ ਵਿੱਚ ਜਿਹੜੀ ਵਿਕਾਸ ਦੀ ਹਨੇਰੀ ਦੇਖ ਲੋਕਾਂ ਨੇ ਵੋਟਾਂ ਪਾਣੀਆਂ।
ਆ ਹਨੇਰੀਆਂ ਸੀ ਪਾਤੀ ਫਿਰ ਤਾਂ ਹੀ ਫਿਰ।
ਜੀ।
ਤੇ ਇੱਕ ਇਹ ਕਹਿੰਦੇ ਸੀ ਵੀ ਹਨੇਰੀ ਆ ਗਈ, ਹਨੇਰੀ ਆਈ ਨਾ, ਇਹ ਹਨੇਰੀ ਹੁਣ ਦੂਜੇ ਪਾਸੇ ਨੂੰ ਚੱਲ ਪਈ ਹੈ।
ਹੂੰ। ਜੀ।
ਮੰਤਰੀ ਦਾ ਪੀ ਆਰ ਗਿਆ।
ਹਾਂ, ਠੀਕ ਹੈ ਨਾ, ਮੰਤਰੀ ਦੇ ਪੀਏ ਦਾ ਹਰ ਜਾਣਾ, ਠੀਕ ਹੈ ਨਾ, ਇਹ ਇਹ ਇੱਕ ਬੜੀ ਵੱਡੀ ਗੱਲ ਹੁੰਦੀ ਹੈ।
ਜੀ। ਹੂੰ। ਹੂੰ।
ਤੇ ਕੁਛ ਬੰਦੇ ਇਹਨਾਂ ਦੇ ਭੱਜਦੇ ਵੀ ਨਜ਼ਰ ਆਏ ਜਿਹੜੇ ਖੜੇ ਹੀ ਨਹੀਂ ਹੈਗੇ, ਤੇ ਕੁਛ ਜਿਹੜੇ ਖੜੇ ਵੀ ਸੀ ਉਹਨਾਂ ਨੂੰ ਹਾਰ ਵੀ ਮਿਲੀ ਆ।
ਜੀ। ਹੂੰ।
ਤੇ ਮੈਂ ਕਹਿੰਦਾ ਵੀ ਇਹ ਸਰਕਾਰ ਨੂੰ ਸ਼ੀਸ਼ਾ ਇੱਕ ਦਿਖਾ ਦਿੱਤਾ ਵਾ।
ਹੂੰ।
ਇਹ ਤਾਂ ਤੁਸੀਂ ਜਿਹੜੇ ਮਾੜੇ ਮੋਟੇ ਜਿੱਤੇ ਵੀ ਨੇ ਹੋਰ ਵੀ, ਤੁਸੀਂ ਇਹ ਦੇਖੋ ਵੀ ਇਹ ਤਾਂ ਇੱਕ ਸਰਕਾਰ ਦਾ ਪ੍ਰਭਾਵ ਆ। ਕਈ ਸਰਪੰਚਾਂ ਨੂੰ ਹੁੰਦਾ ਵੀ ਯਾਰ ਆਖਰੀ ਸਾਲ ਆ, ਸ਼ਾਇਦ ਸਾਡੇ ਪਿੰਡ ਨੂੰ ਕੋਈ ਗ੍ਰਾਂਟ ਮਿਲ ਜਾਵੇ, ਹਨਾ। ਗ੍ਰਾਂਟ ਗਰਾਊਂਡ ਕਿੱਥੋਂ ਮਿਲਣੀ ਆ? ਤੁਹਾਨੂੰ ਪਤਾ ਹੀ ਆ, ਜਦੋਂ ਇਹਨੇ ਸਾਢੇ ਚਾਰ ਚਾਰ ਸਾਲਾਂ ਦੇ ਵਿੱਚ ਨਹੀਂ ਕੁਝ ਦਿੱਤਾ, ਦਿੱਤ- ਦੇਣਾ ਇਹਨਾਂ ਨੇ ਅੱਗੇ ਵੀ ਕੁਝ ਨਹੀਂ ਹੈਗਾ। ਔਰ ਫਿਰ ਅੱਗੇ ਤਾਂ ਇਹਨਾਂ ਨੂੰ ਵੋਟ ਕਿਹੜੀ ਪਾਣੀ ਆ? ਤਾਂ ਸਰਕਾਰ ਦੇ ਪ੍ਰਭਾਵ ਦੇ ਨਾਲ ਜਿਹੜੀ ਮਾੜੀ ਮੋਟੀ ਵੋਟ ਪਈ ਆ ਨਾ, ਸਰਕਾਰ ਦੇ ਪ੍ਰਭਾਵ ਦੇ ਨਾਲ ਪਈ ਆ, ਠੀਕ ਹੈ ਨਾ?
ਹੂੰ।
ਬ- ਨਹੀਂ ਤਾਂ ਬ- ਤੁਸੀਂ ਦੇਖ ਰਹੇ ਹੋ ਅੱਗੇ ਕੀ ਹੋਣਾ ਕੀ ਆ ਤੁਸੀਂ।
ਜੀ।
ਹਾਂ ਹਾਂਜੀ, ਅਜੇ ਇਹ ਤਾਂ ਬਦਲੇਗਾ ਮਿਜਾਜ।
ਠੀਕ।